ਭਾਰਤ ਵਿੱਚ ਨਵੀਂ ਸਿੱਖਿਆ ਨੀਤੀ ਦੇ ਅਨੁਸਾਰ ਸਕੂਲਾਂ ਕਾਲਜਾਂ ਵਿੱਚ ਬਦਲਾਵ ਹੋ ਰਹੇ ਹਨ। ਰੱਟਾ ਮਾਰਨ ਦੀ ਬਜਾਏ ਪ੍ਰੈਕਟੀਕਲ learning, ਓਵਰਆਲ ਡਿਵੈਲਪਮੈਂਟ ਅਤੇ ਸਿੱਖਣ ਦੀ ਕਲਾ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ। ਉੱਥੇ ਹੀ ਹੋਰ ਬਹੁਤ ਸਾਰੇ ਦੇਸ਼ਾਂ ਵਿੱਚ ਇਹ ਪ੍ਰੈਕਟਿਸ ਬਹੁਤ ਹੀ ਲੰਬੇ ਸਮੇਂ ਤੋਂ ਚੱਲ ਰਹੀ ਹੈ ਤੇ ਉਹਨਾਂ ਦੇ ਵਿੱਚੋਂ ਜਾਪਾਨ ਦਾ ਸਿੱਖਿਆ ਤੰਤਰ ਬਹੁਤ ਹੀ ਅਨੋਖਾ ਹੈ। ਜਾਪਾਨ ਵਿੱਚ ਬੱਚਿਆਂ ਨੂੰ ਸਿਰਫ ਕਿਤਾਬੀ ਗਿਆਨ ਹੀ ਨਹੀਂ, ਬਲਕਿ ਜੀਵਨ ਨੂੰ ਖੂਬਸੂਰਤ ਬਣਾਉਣਾ ਵੀ ਸਿਖਾਇਆ ਜਾਂਦਾ ਹੈ ਤੇ ਉਹਨਾਂ ਵਿੱਚੋਂ ਹੀ ਇਸ ਦਾ ਇੱਕ ਹਿੱਸਾ ਹੈ ਸ਼ਿਨਰਿਨ ਯੋਕੂ, ਜਿਸ ਦਾ ਮਤਲਬ ਹੈ ਫੋਰੈਸਟ ਬਾਥਿੰਗ ਜਾਂ ਫਿਰ ਪ੍ਰਕਿਰਤੀ ਵਿੱਚ ਡੁੱਬਣਾ ਜਾਂ ਪ੍ਰਕਿਰਤੀ ਨਾਲ ਜੁੜਨਾ। ਸ਼ਿਨਰਿਨ ਯੋਕੂ ਜਾਪਾਨੀ ਸ਼ਬਦ ਹੈ, ਜਿਸ ਵਿੱਚ ਸ਼ਿਨਰਿਨ ਦਾ ਅਰਥ ਜੰਗਲ ਅਤੇ ਯੋਕੂ ਦਾ ਅਰਥ ਹੈ ਡੁਬਕੀ ਜਾਂ ਫਿਰ ਇਸ਼ਨਾਨ ਕਰਨਾ। ਇਹ ਕੋਈ ਸਧਾਰਨ ਵਾਕ ਨਹੀਂ ਹੈ, ਇਹ ਇੱਕ ਪ੍ਰਕਿਰਤੀ ਨਾਲ ਗਹਿਰਾ ਜੁੜਾਵ ਹੈ, ਜਿੱਥੇ ਬੱਚਿਆਂ ਨੂੰ ਜੰਗਲ ਵਿੱਚ ਘੁੰਮਣਾ, ਰੁੱਖਾਂ ਨੂੰ ਛੂਹਣਾ, ਪੰਛੀਆਂ ਦੀਆਂ ਆਵਾਜ਼ਾਂ ਸੁਣਨਾ, ਹਵਾ ਵਿੱਚ ਸਾਹ ਲੈਣਾ ਅਤੇ ਆਪਣੀਆਂ ਇੰਦਰੀਆਂ ਨੂੰ ਮਹਿਸੂਸ ਕਰਨਾ ਸਿਖਾਇਆ ਜਾਂਦਾ ਹੈ। ਜਾਪਾਨ ਦੇ ਵਿੱਚ ਤਾਂ ਸ਼ਿਨਰਿਨ ਯੋਕੂ ਨੂੰ ਉੱਨੀ ਸੌ ਬਿਆਸੀ ਦੇ ਵਿੱਚ ਹੀ ਅਧਿਕਾਰਕ ਰੂਪ ਵਿੱਚ ਮਾਨਤਾ ਮਿਲ ਗਈ ਸੀ। ਇਹ ਤਣਾਅ ਨੂੰ ਘੱਟ ਕਰਕੇ ਇਕਾਗਰਤਾ ਵਧਾਉਣ ਅਤੇ ਮਾਨਸਿਕ ਤਣਾਅ ਨੂੰ ਘੱਟ ਕਰਨ ਦਾ ਇੱਕ ਵਿਗਿਆਨਿਕ ਤਰੀਕਾ ਹੈ। ਜਾਪਾਨ ਦੇ ਸਕੂਲਾਂ ਵਿੱਚ ਸ਼ਿਨਰਿਨ ਯੋਕੂ ਨੂੰ ਕਰਿਕੂਲਮ ਦਾ ਹਿੱਸਾ ਬਣਾਇਆ ਗਿਆ ਹੈ, ਜਿੱਥੇ ਹਰ ਹਫ਼ਤੇ ਜਾਂ ਮਹੀਨੇ ਬੱਚਿਆਂ ਨੂੰ ਜੰਗਲ, ਪਾਰਕ ਜਾਂ ਹਰੇ ਭਰੇ ਮੈਦਾਨ ਵਿੱਚ ਲਿਜਾਇਆ ਜਾਂਦਾ ਹੈ। ਉੱਥੇ ਕੋਈ ਲੈਕਚਰ ਜਾਂ ਕੋਈ ਕਿਤਾਬ ਨਹੀਂ ਹੁੰਦੀ। ਬੱਚਿਆਂ ਨੂੰ ਪ੍ਰਕਿਰਤੀ ਨੂੰ ਮਹਿਸੂਸ ਕਰਨਾ ਜਾਂ ਫਿਰ ਸਾਹ ਲੈਣ ਦੇ ਵਿਆਯਾਮ ਦੱਸੇ ਜਾਂਦੇ ਹਨ। ਉੱਥੇ ਜਾ ਕੇ ਅਧਿਆਪਕ ਬੱਚਿਆਂ ਨੂੰ ਸਿਖਾਉਂਦੇ ਹਨ ਕਿ ਪੇੜਾਂ ਦੀ ਖੁਸ਼ਬੂ, ਮਿੱਟੀ ਦੀ ਖੁਸ਼ਬੂ ਜਾਂ ਫਿਰ ਪੱਤਿਆਂ ਦੀ ਸਰਸਰਾਹਟ ਨੂੰ ਕਿਵੇਂ ਮਹਿਸੂਸ ਕਰਨਾ ਹੈ। ਛੋਟੇ ਬੱਚੇ ਉੱਥੇ ਜਾ ਕੇ ਪੌਦੇ ਲਗਾਉਂਦੇ ਹਨ, ਪੰਛੀਆਂ ਨੂੰ ਦੇਖਦੇ ਹਨ, ਮਿੱਟੀ ਨਾਲ ਖੇਡਦੇ ਹਨ ਤੇ ਉੱਥੇ ਹੀ ਜਿਹੜੇ ਵੱਡੇ ਬੱਚੇ ਹੁੰਦੇ ਹਨ, ਉਹ ਮੈਡੀਟੇਸ਼ਨ ਜਾਂ ਫਿਰ ਜਰਨਲਿੰਗ ਕਰਦੇ ਹਨ ਤੇ ਉਸ ਤੋਂ ਬਾਅਦ ਉਹ ਲਿਖਦੇ ਹਨ ਕਿ ਉਹਨਾਂ ਨੂੰ ਪ੍ਰਕਿਰਤੀ ਨੇ ਅੱਜ ਕੀ ਸਿਖਾਇਆ ਹੈ। ਇਸ ਦਾ ਬੱਚਿਆਂ ਦੀ ਲਾਈਫ ਦੇ ਉੱਤੇ ਵੀ ਬਹੁਤ ਹੀ ਜ਼ਿਆਦਾ ਅਸਰ ਦੇਖਣ ਨੂੰ ਮਿਲਦਾ ਹੈ, ਕਿਉਂਕਿ ਜਾਪਾਨ ਵਿੱਚ ਬੱਚੇ ਜਿਹੜੇ ਉਹ ਪੜ੍ਹਾਈ ਦੇ ਦਬਾਅ ਹੇਠ ਰਹਿੰਦੇ ਹਨ ਅਤੇ ਸ਼ਿਨਰਿਨ ਯੋਕੂ ਉਹਨਾਂ ਨੂੰ ਸੰਤੁਲਨ ਦਿੰਦਾ ਹੈ, ਜਿਸ ਨਾਲ ਉਹ ਆਪਣੇ ਆਪ ਨੂੰ ਸਮਝਦੇ ਹਨ, ਧੀਰਜ ਸਿੱਖਦੇ ਹਨ ਅਤੇ ਉੱਥੇ ਹੀ ਜਾਪਾਨ ਵਿੱਚ ਬੱਚੇ ਪ੍ਰਕਿਰਤੀ ਨਾਲ ਜੁੜ ਕੇ ਆਪਣੇ ਜੀਵਨ ਦੇ ਪ੍ਰਤੀ ਆਭਾਰ ਮਹਿਸੂਸ ਕਰਦੇ ਹਨ ਅਤੇ ਇਸ ਦੇ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਰਿਜ਼ਲਟ ਜਿਹੜੇ ਉਹ ਦੇਖਣ ਨੂੰ ਮਿਲਦੇ ਹਨ। ਅਤੇ ਭਾਰਤ ਦੇ ਲਈ ਸ਼ਿਨਰਿਨ ਯੋਕੂ ਇੱਕ ਸਬਕ ਹੈ, ਕਿਉਂਕਿ ਭਾਰਤ ਵਿੱਚ ਵੀ ਸਿੱਖਿਆ ਨੀਤੀ ਹੈ ਜਿਹੜੀ ਉਹ ਪ੍ਰੈਕਟੀਕਲ ਅਤੇ ਹੋਲਿਸਟਿਕ learning ਦੀ ਗੱਲ ਕਰਦੀ ਹੈ ਅਤੇ ਅਸੀਂ ਭਾਰਤ ਵਿੱਚ ਵੀ ਸ਼ਿਨਰਿਨ ਯੋਕੂ ਨੂੰ ਅਪਣਾ ਕੇ ਬੱਚਿਆਂ ਨੂੰ ਤਣਾਅ ਮੁਕਤ, ਰਚਨਾਤਮਕ ਬਣਾ ਸਕਦੇ ਹਾਂ। ਸਕੂਲਾਂ ਵਿੱਚ ਵੀ ਨੇਚਰ ਵਾਕ, ਗਾਰਡਨਿੰਗ ਜਾਂ ਇਕੋ ਕਲੱਬ ਸ਼ੁਰੂ ਕੀਤੇ ਜਾ ਸਕਦੇ ਹਨ। ਸ਼ਿਨਰਿਨ ਯੋਕੂ ਸਿਰਫ ਪ੍ਰਕਿਰਤੀ ਵਿੱਚ ਡੁੱਬਣਾ ਹੀ ਨਹੀਂ ਹੈ, ਬਲਕਿ ਆਪਣੇ ਜੀਵਨ ਵਿੱਚ ਸੰਤੁਲਨ ਲਿਆਉਣ ਦੀ ਕਲਾ ਹੈ ਅਤੇ ਜਾਪਾਨ ਨੇ ਵਾਕਈ ਹੀ ਇਸ ਨੂੰ ਆਪਣੀ ਸਿੱਖਿਆ ਨੀਤੀ ਦਾ ਹਿੱਸਾ ਬਣਾ ਕੇ ਸਟੂਡੈਂਟਸ ਦੀ ਲਾਈਫ ਨੂੰ ਬਹੁਤ ਹੀ ਖਾਸ ਅਤੇ ਖੂਬਸੂਰਤ ਬਣਾ ਦਿੱਤਾ ਹੈ, ਕਿਉਂਕਿ ਪ੍ਰਕਿਰਤੀ ਹੀ ਬੱਚਿਆਂ ਦੇ ਲਈ ਸਭ ਤੋਂ ਵੱਡੀ ਅਧਿਆਪਕ ਹੁੰਦੀ ਹੈ ਅਤੇ ਬੱਚੇ ਇਸ ਤੋਂ ਬਹੁਤ ਕੁਝ ਸਿੱਖਦੇ ਹਨ। ਜੇਕਰ ਤੁਸੀਂ ਵੀ ਅਜਿਹੀ ਸਿੱਖਿਆ ਨੀਤੀ ਬਾਰੇ ਸਹਿਮਤ ਹੋ ਤਾਂ ਇਸ ਵੀਡੀਓ ਨੂੰ like, share ਜ਼ਰੂਰ ਕਰਨਾ।